Sanjha T V ਤੇ ਪ੍ਰੋਗਰਾਮ Dillan Di Saanjh ਦੇਖ ਰਹੇ ਸਮੂਹ ਦਰਸ਼ਕਾਂ ਨੂੰ ਕੁਲਦੀਪ ਸਿੰਘ ਵੱਲੋਂ ਪਿਆਰ ਭਰੇ ਨਿੱਘੇ ਸਤਿ ਸ੍ਰੀ ਅਕਾਲ, ਦਿਲ ਦੀਆਂ ਗਹਿਰਾਈਆਂ ਚੋਂ ਸਵਾਗਤ ਹੈ ਜੀ। Dillan Di Saanjh ਦੇ ਵਿੱਚ ਤੁਹਾਡੇ ਦਿਲ ਨੂੰ ਛੂਹਣ ਵਾਲੇ ਜਿਹੜੇ ਵਿਸ਼ੇ ਨੇ ਉਹ ਲੈ ਕੇ ਆਈਦੇ ਆ। ਅੱਜ ਕੱਲ੍ਹ ਕੁੰਭ ਦਾ ਮਹਾਨ ਯੱਗ ਹੈ, ਜਿਹੜਾ ਮੇਲਾ ਹੈ, ਉਹ ਚੱਲ ਰਿਹਾ ਔਰ ਦੁਨੀਆ ਭਰ ਤੋਂ ਹਿੰਦੂ ਧਰਮ ਦੇ ਜਿਹੜੇ ਭੈਣ ਭਰਾ ਨੇ ਉਹ ਉੱਥੇ ਜਾ ਕੇ ਇਸ਼ਨਾਨ ਕਰ ਰਹੇ ਨੇ। ਹਰੇਕ ਦੀ ਆਪਣੇ ਆਪਣੇ ਧਰਮ ਦੇ ਵਿੱਚ ਆਸਥਾ ਹੈ। ਕਰੋੜਾਂ ਦੀ ਤਾਦਾਦ ਦੇ ਵਿੱਚ ਲੋਕ ਇਸ਼ਨਾਨ ਕਰ ਗਏ ਨੇ, ਕਿਸੇ ਨੇ ਕੋਈ ਇਤਰਾਜ਼ ਨਹੀਂ ਕੀਤਾ। ਪਰ ਜਿਉਂ ਹੀ ਸਿੱਖ ਧਰਮ ਦੇ ਵਿੱਚ ਉੱਨੀ ਸੌ ਚੁਰਾਸੀ ਦੇ ਵਿੱਚ ਦਮਦਮੀ ਟਕਸਾਲ ਦਾ ਜਿਹੜਾ ਨਾਮ ਆਇਆ ਸੀ ਕਿ ਬਾਬਾ ਜਰਨੈਲ ਸਿੰਘ ਉਹਨਾਂ ਨੇ ਜਿਹੜੀ ਗੱਲ ਕਹੀ ਸੀ ਉੱਤੇ ਖਰੇ ਉਤਰੇ ਸੀ, ਆਪ ਵੀ ਭਾਈ ਅਮਰੀਕ ਸਿੰਘ ਤੇ ਜਨਰਲ ਸੁਬੇਗ ਸਿੰਘ ਹੋਰ ਨਾਲ ਦੇ ਜਿਹੜੇ ਸਿੰਘ ਸਨ, ਉਹਨਾਂ ਦੀਆਂ ਸ਼ਹਾਦਤਾਂ ਸੱਚਖੰਡ ਦਰਬਾਰ ਸਾਹਿਬ ਅੰਮ੍ਰਿਤਸਰ ਸਾਹਿਬ ਦੀ ਪਰਿਕਰਮਾ ਦੇ ਵਿੱਚ ਹੋਈਆਂ। ਪਰ ਉਸ ਤੋਂ ਬਾਅਦ ਇੱਕਦਮ ਹੌਲੇ ਹੌਲੇ ਉਹ ਜੁਝਾਰੂ ਜਥੇਬੰਦੀ, ਜਿਹਦੇ ਬਾਰੇ ਕਿਹਾ ਜਾਂਦਾ ਹੈ ਕਿ ਅੱਜ ਕੱਲ੍ਹ ਭਾਜਪਾ ਵਾਲਿਆਂ ਨੇ ਰਜਿਸਟਰੀ ਕਰਾ ਲਈ ਹੈ ਤੇ ਉਹ ਜਿਵੇਂ ਚਾਹੁੰਦੇ ਨੇ ਉੱਦਾਂ ਵਰਤ ਰਹੇ ਨੇ। ਪਹਿਲਾਂ ਬਾਦਲਾਂ ਕੋਲ ਗਹਿਣੇ ਰੱਖੇ ਹੋਏ ਸੀ, ਜੋ ਬਾਦਲ ਸਾਹਿਬ ਕਹਿੰਦੇ ਸੀ ਉੱਦਾਂ ਹੀ ਦਮਦਮੀ ਟਕਸਾਲ ਨੇ ਭਾਵੇਂ ਮੂਲ ਨਾਨਕਸ਼ਾਹੀ ਕੈਲੰਡਰ ਦਾ ਕਤਲ ਕਰਨਾ ਹੈ, ਭਾਵੇਂ ਹੋਰ ਕੋਈ ਕੰਮ ਕਰਨਾ ਹੈ, ਉਹ ਦਮਦਮੀ ਟਕਸਾਲ ਦਾ ਮੁਖੀ ਹੈ ਜਿਹੜਾ ਉਹ ਅੱਗੇ ਲਾ ਦਿੱਤਾ ਜਾਂਦਾ ਸੀ ਤੇ ਜ਼ਿੰਮੇਵਾਰੀ ਸਾਰੀ ਉਹਨਾਂ ਦੀ ਹੁੰਦੀ ਸੀ। ਹੁਣ ਪਿਛਲੇ ਦਿਨੀ ਜਿਹੜੀਆਂ ਪੰਜਾਬ ਦੇ ਬਾਹਰ ਦੂਜੇ ਸੂਬਿਆਂ ਦੇ ਵਿੱਚ, ਮਹਾਰਾਸ਼ਟਰ ਜਾਂ ਕਿਸੇ ਹੋਰ ਸੂਬੇ ਦੇ ਵਿੱਚ ਚੋਣਾਂ ਹੁੰਦੀਆਂ ਨੇ, ਉੱਥੇ ਜਾ ਕੇ ਦਮਦਮੀ ਟਕਸਾਲ ਦਾ ਮੁਖੀ ਸ਼੍ਰੋਮਣੀ ਅਕਾਲੀ ਦਲ ਦੀ ਬਜਾਏ ਜਾ ਕੇ ਆਖੇ ਕਿ ਭਾਜਪਾ ਦੀ ਤੁਸੀਂ ਹਮਾਇਤ ਕਰਨੀ, ਇਹਨਾਂ ਨੇ ਜਿਤਾਉਣਾ ਹੈ, ਤੇ ਹੁਣ ਕੁੰਭ ਦੇ ਮੇਲੇ ਤੇ ਜਾ ਕੇ ਇਸ਼ਨਾਨ ਕਰਨਾ ਕੁਝ ਕੁ ਜਿਹੜੇ ਟਕਸਾਲੀ ਵੀਰ ਨੇ ਉਹਨਾਂ ਨੂੰ ਵਾਰਾ ਨਹੀਂ ਖਾ ਰਿਹਾ। ਕਿਉਂ ਨਹੀਂ ਵਾਰਾ ਖਾ ਰਿਹਾ, ਇਹ ਗੱਲਬਾਤ ਕਰਨ ਦੇ ਲਈ ਜਿਹੜੇ ਪੂਰੇ ਸਰਗਰਮ ਨੇ ਉਸ ਇਲਾਕੇ ਦੇ ਵਿੱਚ, ਜਦੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਪਵਿੱਤਰ ਸਰੂਪ ਗਾਇਬ ਹੋਏ ਸੀ ਤੇ ਸਭ ਤੋਂ ਪਹਿਲਾਂ ਜਥਾ ਲੈ ਕੇ ਜਾਣ ਵਾਲੇ Bhai Balwant Singh Gopala ਉਹ ਉੱਥੇ ਪਹੁੰਚੇ ਸਨ। ਮੈਂ ਯਤਨ ਕੀਤਾ ਉਹਨਾਂ ਨਾਲ, ਵੀਡੀਓ ਕਾਲ ਸਕਸੈਸ ਨਹੀਂ ਹੋ ਸਕੀ, ਪਰੰਤੂ ਫੋਨ ਕਾਲ ਦੇ ਉੱਤੇ ਲਿਆ। ਆਓ ਵੀਰ ਬਲਵੰਤ ਸਿੰਘ ਗੋਪਾਲਾ, ਉਹਨਾਂ ਦਾ ਕਰਦੇ ਹਾਂ ਸਵਾਗਤ। ਵੀਰ ਬਲਵੰਤ ਸਿੰਘ ਜੀ, Dillan Di Saanjh Sanjha tv ਤੇ ਦਿਲ ਦੀਆਂ ਗਹਿਰਾਈਆਂ 'ਚ ਸਵਾਗਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜਿਹੜੇ ਹਾਲਾਤ ਅੱਜ ਬਣ ਗਏ ਨੇ, ਤੁਹਾਡਾ ਬਿਆਨ ਵੀ ਆਇਆ, ਮੈਂ ਦੇਖ ਰਿਹਾ ਸੀ, ਬਹੁਤ ਦੁਖੀ ਸੋ ਤੁਸੀਂ ਇਸ ਗੱਲੋਂ। ਕੀ ਇਹੋ ਜਿਹੀ ਦੁਖੀ ਹੋਣ ਵਾਲੀ ਗੱਲ ਹੈ ਕਿ ਦਮਦਮੀ ਟਕਸਾਲ ਦਾ ਮੁਖੀ ਹੁਣ ਜਾ ਕੇ ਮਹਾਕੁੰਭ ਦੇ ਵਿੱਚ ਤਾਰੀਆਂ ਲਾ ਰਿਹਾ, ਟੁੱਬੀਆਂ ਲਾ ਰਿਹਾ, ਆਪਣਾ ਜਨਮ ਸਫਲਾ ਕਰਨ ਗਿਆ, ਆਪਣਾ ਵੀ ਸਵਾਰਿਆ ਹੈ, ਬਾਕੀਆਂ ਦੀ ਸਵਾਰ ਆਇਆ, ਇਹਦੇ ਲਈ ਮੁਸ਼ਕਲ ਕਿਉਂ ਹੋ ਰਹੀ ਹੈ?
ਭਾਈ ਸਾਹਿਬ ਜੀ, ਮੈਂ ਸਾਰੀ ਸੰਗਤ ਨੂੰ ਆਪ ਜੀ ਦੇ ਮੀਡੀਆ ਰਾਹੀਂ ਦੱਸਣਾ ਚਾਹੁੰਦਾ ਕਿ ਦਮਦਮੀ ਟਕਸਾਲ ਇੱਕ ਉਹ ਮਹਾਨ ਪਾਕ ਪਵਿੱਤਰ ਸੰਸਥਾ ਸੀ ਜਿਹੜੀ ਕਿ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਦਮਦਮਾ ਸਾਹਿਬ ਵਿਖੇ ਜਿਸ ਦਾ ਨਾਂ ਰੱਖਿਆ ਗਿਆ ਗੁਰੂ ਕਾਂਸ਼ੀ, ਜਦੋਂ ਕਿ ਪੰਡਤ ਹਿੰਦੂ ਧਰਮ ਦੇ ਮਤਾਂ ਮੁਤਾਬਕ ਉਹ ਆਪਦੇ ਗ੍ਰੰਥ ਪੜ੍ਹਾਉਂਦੇ ਸੀ, ਉਹ ਕਾਂਸ਼ੀ ਸੀ, ਉਧਰ ਕਾਂਸ਼ੀ ਵਿਖੇ ਪੜ੍ਹਨ ਜਾਂਦੇ ਸੀ ਲੋਕ।
ਜੀ
ਪਰ ਕਲਗੀਧਰ ਪਾਤਸ਼ਾਹ ਨੇ ਆਖਿਆ ਸਾਡਾ ਖਾਲਸਾ ਪੰਥ ਦੀ ਇਹ ਕਾਂਸ਼ੀ ਹੋਵੇਗੀ, ਖਾਲਸੇ ਪੰਥ ਦੀ ਇਹ ਯੂਨੀਵਰਸਿਟੀ ਹੋਵੇਗੀ। ਦਮਦਮੀ ਟਕਸਾਲ ਦੀ ਉੱਥੋਂ ਸਰਜਣਾ ਕੀਤੀ ਤੇ ਜੇ ਲੋੜ ਪਈ ਤਾਂ ਦਮਦਮੀ ਟਕਸਾਲ ਦੇ ਮੁਖੀ ਤਲੀਆਂ ਤੇ ਸੀਸ ਵੀ ਟਿਕਾਉਣਗੇ, ਲੋੜ ਪਈ ਤੇ ਬੰਦ-ਬੰਦ ਵੀ ਕਟਵਾਉਣਗੇ।
ਹੂੰ
ਜਦੋਂ ਜਦੋਂ ਵੀ ਧਰਮ ਤੇ ਕੌਮ ਤੇ ਆਂਚ ਪਈ, ਕੋਈ ਵੀ ਗੱਲ ਬਣੀ, ਦਮਦਮੀ ਟਕਸਾਲ ਦੇ ਮੁਖੀ ਹਿੱਕਾਂ ਡਾਹ ਕੇ ਸੀਸ ਤਲੀ ਤੇ ਟਿਕਾ ਕੇ ਲੜਦੇ ਆਏ ਨੇ। ਪਰ ਅੱਜ ਦੁੱਖ ਇਸ ਗੱਲ ਦਾ ਹੈ ਕਿ ਜਿਸ ਦਮਦਮੀ ਟਕਸਾਲ ਦੇ ਮੁਖੀਆਂ ਨੇ ਆਪਣਾ ਪਵਿੱਤਰ ਖੂਨ ਡੋਲ ਕੇ ਏਡੀ ਵੱਡੀ ਸੰਸਥਾ ਤੇ ਕੌਮ ਦੇ ਵਿੱਚ ਨਾਂ ਰੋਸ਼ਨ ਕੀਤਾ ਸੀ, ਇਸ ਬੰਦੇ ਨੇ ਦਮਦਮੀ ਟਕਸਾਲ ਦਾ ਮਖੌਟਾ ਪਾ ਕੇ ਜਾ ਕੇ ਕਿੱਥੇ ਡੁੱਬਿਆ, ਜਾ ਕੇ ਗੰਗਾ ਦੇ ਵਿੱਚ। ਅਸੀਂ ਕਿਸੇ ਧਰਮ ਦਾ ਵਿਰੋਧ ਨਹੀਂ ਕਰਦੇ, ਉਹਨਾਂ ਹਿੰਦੂਆਂ ਨੂੰ ਉਹਨਾਂ ਦਾ ਧਰਮ ਮੁਬਾਰਕ, ਉਹਨਾਂ ਦੀ ਗੰਗਾ ਉਹਨਾਂ ਨੂੰ ਮੁਬਾਰਕ। ਹਮਕੋ ਹਮਾਰਾ ਖੂਬ, ਤੁਮਕੋ ਤੁਮਾਰਾ ਖੂਬ। ਪਰ ਖਾਲਸੇ ਪੰਥ ਦੀ ਜਿਸ ਯੂਨੀਵਰਸਿਟੀ ਨੇ ਸਿਧਾਂਤ ਦੀ ਮਰਜ਼ਾਦਾ ਦੀ ਗੱਲ ਕੀਤੀ ਹੋਵੇ, ਉਹਦੀਆਂ ਸ਼ਰੇਆਮ ਧੱਜੀਆਂ ਉਡਾਉਂਦਾ ਹੋਵੇ ਬੰਦਾ, ਅੱਜ ਇਹ ਗੰਗਾ ਚਲੇ ਗਿਆ। ਇਸ ਤੋਂ ਮਹੀਨਾ ਪਹਿਲੋਂ ਇਹ ਵੋਟਾਂ ਮੰਗਦਾ ਫਿਰਦਾ ਸੀ ਬੀਜੇਪੀ ਦੇ ਲਈ ਉੱਥੇ ਮਹਾਰਾਸ਼ਟਰ ਦੇ ਵਿੱਚ। ਇਹਨੂੰ ਭਾਈ ਅੰਮ੍ਰਿਤਪਾਲ ਸਿੰਘ ਵਰਗੇ ਗੱਭਰੂ ਸਿੱਖੀ ਦਾ ਪ੍ਰਚਾਰ ਕਰਨ ਵਾਲੇ ਜੇਲ੍ਹਾਂ 'ਚ ਬੰਦ ਜੇ ਉਹਨੂੰ ਕੌਮ ਨੇ ਖਿਲਾਰ ਦਿੱਤਾ ਐਮਪੀ, ਇਹਨੂੰ ਭਾਈ ਅੰਮ੍ਰਿਤਪਾਲ ਸਿੰਘ ਨਹੀਂ ਦਿਸਿਆ, ਇਹਨੂੰ ਸਰਦਾਰ ਸਿਮਰਨਜੀਤ ਸਿੰਘ ਮਾਨ ਨਹੀਂ ਦਿਸੇ, ਜਿਹੜਾ ਸੰਤ ਜਰਨੈਲ ਸਿੰਘ ਦੀ ਕੌਮ ਦੀ ਸਿਧਾਂਤ ਦੀ ਸਿੱਖ ਰਾਜ ਦੀ ਗੱਲ ਕਰਦੇ ਨੇ।
ਹੂੰ
ਇਹਨਾਂ ਨੂੰ ਕਦੀ ਭਾਈ ਸ਼ਹੀਦ ਸਰਦਾਰ ਬੇਅੰਤ ਸਿੰਘ ਦਾ ਪੁੱਤ, ਜਿਹਨੇ ਸਿੱਖ ਕੌਮ ਦੀ ਏਡੀ ਵੱਡੀ ਸ੍ਰੀ ਅਕਾਲ ਤਖਤ ਸਾਹਿਬ ਦੀ ਜੰਗ ਦਾ ਸਿਧਾਂਤ ਦਾ ਇੰਦਰਾ ਗਾਂਧੀ ਨੂੰ ਸੋਧ ਕੇ ਬਦਲਾ ਲਿਆ ਸੀ, ਸ਼ਹੀਦ ਬੇਅੰਤ ਸਿੰਘ ਦਾ ਪੁੱਤ ਭਾਈ ਸਰਬਜੀਤ ਸਿੰਘ ਖਾਲਸਾ ਨਹੀਂ ਇਹਨੂੰ ਦਿਸਿਆ। ਇਹਨੂੰ ਗੁਰੂ ਰਾਮਦਾਸ ਪਾਤਸ਼ਾਹ ਦੇ ਗੁਰੂ ਅਰਜਨ ਦੇਵ ਸਾਹਿਬ ਦੇ ਬਣਾਏ ਸਰੋਵਰ ਨਹੀਂ ਦਿਸਦੇ, ਇਹਨੂੰ ਗੰਗਾ ਦਿਸ ਪਈ, ਬੀੜੀਆਂ ਸਿਗਰਟਾਂ ਫੂਕਣ ਵਾਲਿਆਂ ਦੇ ਨਾਲ ਤੁਰਿਆ ਫਿਰਦਾ। ਕੋਈ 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 ਥਾਂ ਛੱਡੇ ਤਾਂ ਸਹੀ। ਗੁਰੂ ਗ੍ਰੰਥ ਸਾਹਿਬ ਦੇ ਸਰੂਪ ਅੱਗਾਂ ਲਾ ਕੇ ਸਾੜ ਦਿੱਤੇ ਗਏ, ਗਲੀਆਂ ਚੰਗ ਖਿਲਾਰ ਦਿੱਤੇ ਗਏ, ਸਰੂਪ ਚੁੱਕ ਕੇ ਲੈ ਗਏ, ਸਰੂਪ ਚੋਰੀ ਹੋ ਗਏ। ਇਹ ਬੰਦਾ ਕਿਤੇ ਇੱਕ ਵੀ ਥਾਂ ਤੇ ਕਿਤੇ ਹਾ ਦਾ ਨਾਰਾ ਮਾਰਿਆ ਨੇ ਆਣ ਕੇ? ਹੱਕ ਮੰਗਦੀ ਸੰਗਤ ਗੁਰੂ ਗ੍ਰੰਥ ਸਾਹਿਬ ਦਾ ਇਨਸਾਫ ਮੰਗਦੇ ਗੁਰੂ ਕੇ ਲਾਲ। ਭਾਰਤੀ ਸਿਸਟਮ ਤੇ ਇਹਨਾਂ ਬਾਦਲਾਂ ਦੀ ਜਿਨ੍ਹਾਂ ਦੇ ਨਾਲੇ ਜਿਨ੍ਹਾਂ ਦੀ ਜੁੰਡਲੀ ਨਾਲ ਯਾਰੀ ਪਾ ਕੇ ਤੁਰਿਆ ਫਿਰਦਾ ਇਹ ਧੁੰਮਾ, ਇਹ ਜਾ ਕੇ ਉਹਨਾਂ ਦੀਆਂ ਗਲਵੱਕੜੀਆਂ ਨਾਲ ਬਾਦਲਾਂ ਦੀ ਝੋਲੀ 'ਚ ਬੈਠਾ ਰਿਹਾ, ਜਿਹੜੇ ਗਾਂਹ ਸਰਸੇ ਵਾਲੇ ਦੀ ਪੈਰੀਂ ਬਹਿੰਦੇ ਸੀ ਜਾ ਕੇ। ਸਰਸੇ ਵਾਲਿਆਂ ਤੇ ਬਾਦਲਾਂ ਦੀ ਸਾਂਝ ਦੇ ਨਾਲ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੇਅਦਬੀਆਂ ਹੁੰਦੀਆਂ ਨੇ, ਇਨਸਾਫ ਮੰਗਦੇ ਸਿੱਖ ਹਿੱਕਾਂ 'ਚ ਗੋਲੀਆਂ ਖਾ ਕੇ ਸ਼ਹਾਦਤਾਂ ਦਿੰਦੇ ਨੇ। ਇਹ ਬੰਦਾ ਬਾਦਲਾਂ ਦੀ ਬੁੱਕਲ 'ਚੋਂ ਨਹੀਂ ਨਿਕਲਦਾ। ਅਸੀਂ ਕਿਉਂ ਨਾ ਦੁਖੀ ਹੋਈਏ, ਕਿਉਂ ਨਾ ਬੋਲੀਏ?
ਹੂੰ
ਸਿਧਾਂਤ ਦੀ ਗੱਲ ਦਮਦਮੀ ਟਕਸਾਲ ਨੇ ਸਿਖਾਈ ਆ, ਮਰਦੇ ਦਮ ਤੱਕ ਕਰਾਂਗੇ, ਸਿਧਾਂਤ ਲਈ ਖੜੇ ਆ ਤੇ ਖੜਾਂਗੇ ਵੀ, ਲੜਾਂਗੇ ਵੀ।
ਓਕੇ, ਇਹਦੇ ਚ ਵੀਰ ਬਲਵੰਤ ਸਿੰਘ ਜੀ, ਜਦੋਂ ਸੱਚਖੰਡ ਦਰਬਾਰ ਸਾਹਿਬ ਅੰਮ੍ਰਿਤਸਰ ਸਾਹਿਬ ਆਉਂਦੇ ਆ, ਹਰ ਧਰਮ ਦਾ ਵਿਅਕਤੀ ਆਉਂਦਾ, ਹਰ ਧਰਮ ਦਾ ਵਿਅਕਤੀ ਆ ਕੇ ਇੱਥੇ ਡੁੱਬੀ ਲਾਉਂਦਾ, ਉਦੋਂ ਸਾਨੂੰ ਕੋਈ ਇਤਰਾਜ਼ ਨਹੀਂ।
ਇਹ
ਜੇ ਧੁੰਮਾ ਜਾ ਕੇ ਗੰਗਾ 'ਚ ਇਸ਼ਨਾਨ ਕਰਦਾ, ਉਦੋਂ ਇਤਰਾਜ਼ ਕਿਉਂ ਫਿਰ?
ਸਤਿਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਨੇ ਬਚਨ ਕੀਤੇ ਆ, ਜਬ ਲਗ ਖਾਲਸਾ ਰਹੇ ਨਿਆਰਾ, ਤਬ ਲਗ ਤੇਜ਼ ਦਿਉ ਮੈਂ ਸਾਰਾ, ਜਬ ਇਹ ਗਹਿ ਵਿਪਰਨ ਕੀ ਰੀਤ, ਮੈਂ ਨਾ ਕਰੂੰ ਇਨਕੀ ਪ੍ਰਤੀਤ।
ਹੂੰ
ਇਹ ਵਿਪਰਾਂ ਦੀ ਰੀਤੀ ਨਹੀਂ ਗੀ।
ਹੂੰ।
ਹੋਲੀ ਖੇਡਣੀ, ਸੰਧੂਰ ਭੁੱਕਣੇ, ਗੰਗਾ 'ਚ ਟੁੱਬੀਆਂ ਲਾਉਣੀਆਂ, ਇਹ ਕਿੱਥੋਂ ਦੀ ਮਰਜ਼ਾਦਾ? ਇਹ ਸਿੱਖ ਸਿਧਾਂਤ ਆ ਜਿਹੜਾ ਗੁਰੂ ਰਾਮਦਾਸ ਪਾਤਸ਼ਾਹ ਦਾ ਦਰ, ਗੁਰੂ ਨਾਨਕ ਸਾਹਿਬ ਦਾ ਦਰ ਕਰ ਜਿਹੜਾ ਸ਼ਰਨ ਆਏ ਨੂੰ ਗਲ ਲਾਉਂਦਾ ਹੈ। ਕੋਈ ਲੰਗਰ ਛਕੇ, ਇਸ਼ਨਾਨ ਕਰੇ, ਸਭ ਧਰਮਾਂ ਲਈ ਗੁਰੂ ਗ੍ਰੰਥ ਸਾਹਿਬ ਜੀ ਸਾਂਝੇ ਆ। ਮੈਨੂੰ ਦੱਸੋ, ਕੋਈ ਮਸਜਿਦ, ਕੋਈ ਮੰਦਰ, ਕੋਈ ਗਿਰਜਾ ਉਹ ਦੂਜੇ ਧਰਮ ਨੂੰ ਕੋਈ ਇਜਾਜ਼ਤ ਦਿੰਦਾ ਉੱਥੇ ਆਣ ਕੇ ਬੈਠਣ ਦੀ, ਉਹਨਾਂ ਦੇ ਮੁਤਾਬਕ ਬਾਣੀ ਪੜ੍ਹਨ ਦੀ?
ਜੀ।
ਇੱਕ ਸਿੱਖ ਧਰਮੀ ਆ ਜਿਹੜਾ ਸਾਰੇ ਧਰਮਾਂ ਨੂੰ ਗਲ ਨਾਲ ਲਾਉਂਦਾ। ਇਹ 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 ਕਿਉਂ ਰੀਤਾਂ ਦੇ ਵਿੱਚ ਇਹ ਤੁਰਿਆ ਫਿਰਦਾ, ਕੁਰੀਤੀਆਂ ਕਰਦਾ? ਕਿੱਥੇ ਲਿਖਿਆ ਖਾਲਸੇ ਪੰਥ ਨੂੰ? ਫਿਰ ਦੂਸਰੀ ਗੱਲ, ਮੇਰਾ ਕਿਸੇ ਨਾਲ ਵਿਰੋਧ ਵੈਰ ਨਹੀਂ, ਪਰ ਜਿਸ ਦਿਨ ਪਾਵਨ ਸ੍ਰੀ ਹਰਿਮੰਦਰ ਸਾਹਿਬ ਤੇ ਹਮਲਾ ਹੋ ਗਿਆ ਸੀ ਜੂਨ ਉੱਨੀ ਸੌ ਚੁਰਾਸੀ ਨੂੰ, ਉਸ ਦਿਨ ਭਾਰਤ ਤੇ ਪੰਜਾਬ ਵਿੱਚ ਇੱਕ ਲਕੀਰ ਖਿੱਚੀ ਗਈ ਸੀ। ਕਿਉਂ ਖਿੱਚੀ ਗਈ? ਉੱਥੇ ਉਹਨਾਂ ਦਾ ਢਿੱਡ ਨਹੀਂ ਭਰਿਆ ਅਕਾਲ ਤਖਤ ਸਾਹਿਬ ਢਾਹ ਕੇ। ਉਦੋਂ ਬਾਅਦ ਉਹਨਾਂ ਨੇ ਦਿੱਲੀ ਦੇ ਵਿੱਚ, ਕਾਨਪੁਰ ਦੇ ਵਿੱਚ, ਬੋਕਾਰੋ ਦੇ ਵਿੱਚ, ਹਰਿਆਣੇ ਦੇ ਵਿੱਚ, ਮਹਾਰਾਸ਼ਟਰ ਦੇ ਵਿੱਚ, ਗੁਜਰਾਤ ਦੇ ਵਿੱਚ ਅੱਗਾਂ ਲਾ ਲਾ ਕੇ ਜਿਉਂਦੇ ਸਿੱਖ ਸਾੜ ਦਿੱਤੇ, ਗਲਾਂ 'ਚ ਟਾਇਰ ਪਾ ਪਾ ਸਾੜ ਦਿੱਤੇ। ਉਹਨਾਂ ਹਰਿਮੰਦਰ ਸਾਹਿਬ ਦੇ ਹਮਲੇ ਤੇ ਜਸ਼ਨ ਮਨਾਏ, ਉਹਨਾਂ ਹਰਿਮੰਦਰ ਸਾਹਿਬ ਦਾ ਅੰਮ੍ਰਿਤਸਰ ਦੇ ਵਿੱਚ ਮਾਡਲ ਤੋੜਿਆ। ਉਹ ਅੱਜ ਵੀ ਸੰਤ ਜਰਨੈਲ ਸਿੰਘ ਦੇ ਪੁਤਲੇ ਫੂਕਦੇ ਨੇ। ਕਾਹਦੀਆਂ ਸਾਂਝਾਂ ਜੀ ਇਹਨਾਂ ਦੀਆਂ ਦੱਸਣ ਇਹ ਦਮਦਮੀ ਟਕਸਾਲ ਦੀਆਂ ਉਹਨਾਂ ਨਾਲ? ਹੁਣ
ਨਹੀਂ, ਫਿਰ ਇੱਕ ਮਿੰਟ, ਇਹਦੇ ਵਿੱਚ ਵੀ ਬਲਵੰਤ ਸਿੰਘ ਜੀ ਸਰਕਾਰਾਂ ਦਾ ਕੋਈ ਕਸੂਰ ਨਹੀਂ, ਸਰਕਾਰਾਂ ਤਾਂ ਚਾਹੁੰਦੀਆਂ ਹੁੰਦੀਆਂ ਨੇ ਬੰਦੇ ਬਾਏ ਕਰਨੇ। ਇਹਦਾ ਮਤਲਬ ਹੈ ਆਪਾਂ ਇਹੀ ਆਖੀਏ ਜੇ ਦਮਦਮੀ ਟਕਸਾਲ ਦਾ ਹੋਰ ਕੋਈ ਸਿੰਘ ਉੱਥੇ ਕਬਜ਼ਾ ਇਸ ਵਿਅਕਤੀ ਦਾ ਹਰਨਾਮ ਸਿੰਘ ਧੁੰਮੇ ਦਾ ਨਹੀਂ ਬੋਲ ਰਿਹਾ ਤੇ ਉਹ ਆਪਣੇ ਆਪ ਨੂੰ ਉਹਨੇ ਪੇਸ਼ ਕਰ ਦਿੱਤਾ ਕਿ ਖਰੀਦ ਲਓ ਜਿੰਨੇ ਖਰੀਦਣਾ। ਉਹ ਤਾਂ ਸਿਰ ਦਿੱਤਿਆਂ ਬਾਝ ਨਹੀਂ ਰਹਿਣਾ, ਸਿਰ ਦਿੱਤਿਆਂ ਬਾਝ ਨਹੀਂ ਰਹਿਣਾ ਕਹਿੰਦਾ ਹੁੰਦਾ ਸੀ। ਜਿਹੜਾ ਅਸਲ ਦਮਦਮੀ ਟਕਸਾਲ ਦਾ ਮੁਖੀ ਰਿਹਾ ਉਸ ਵੇਲੇ, ਉਹ ਤਾਂ ਇਸ ਤਰ੍ਹਾਂ ਕਹਿੰਦੇ ਹੁੰਦੇ ਸੀ ਇਹ ਸਿਰ ਦੇਈ ਬੈਠੇ ਆ, ਇਹ ਸਿਰ ਵੇਚ ਕੇ ਬੈਠੇ ਹੋਏ ਆ। ਫੇਰ ਕੋਈ ਇਤਰਾਜ਼ ਕਿਉਂ ਨਹੀਂ ਕਰਦੇ ਤੁਸੀਂ? ਬਾਕੀ ਜਿਹੜੇ ਦਮਦਮੀ ਟਕਸਾਲ ਦੇ ਭਾਈ ਰਾਮ ਸਿੰਘ ਹੁਣੀ ਬੈਠੇ ਆ ਤੇ ਦੂਸਰੇ ਪਾਸੇ ਆਪਣਾ ਸੰਗਰਾਵਾਂ ਵਾਲੇ ਬੈਠੇ, ਸਾਰੇ ਪਾਸੇ ਦੋਨੇ ਪਾਸੇ ਬੈਠੇ ਆ, ਤੇ ਇਹ ਜ਼ਿਕਰ ਕਿਉਂ ਨਹੀਂ ਕਰਦੇ? ਕਿ ਕਿਉਂ ਚੁੱਪ ਕਰਕੇ ਬੈਠੇ ਆ ਫਿਰ? ਜੇ ਪਤਾ ਹੈ ਕਿ ਦਮਦਮੀ ਟਕਸਾਲ ਵਿਕ ਗਈ ਹੈ, ਜਿਹੜਾ ਅਸਲੀ ਟਿਕਾਣਾ ਤਾਂ ਚੌਕ ਮਹਿਤਾ ਹੈ ਨਾ, ਜੇ ਉਹ ਵਿਕ ਗਿਆ ਤੇ ਬਾਕੀ ਸਿੰਘ ਉਹਦੇ ਉੱਤੇ ਐਕਸ਼ਨ ਕਿਉਂ ਨਹੀਂ ਲੈਂਦੇ? ਸਵਾਲ ਇਹ ਹੈ।
ਸੰਤ ਬਾਬਾ ਜਰਨੈਲ ਸਿੰਘ ਜੀ ਦੇ ਬੋਲ ਸਾਰੇ ਪੰਥ ਨੂੰ, ਆਪ ਨੂੰ ਤੇ ਸੰਗਤ ਨੂੰ ਯਾਦ ਨੇ। ਉਹਨਾਂ ਕਿਹਾ ਸੀ, ਜ਼ਮੀਰ ਦਾ ਮਰ ਜਾਣਾ ਯਕੀਨਨ ਮੌਤ ਹੈ, ਸਰੀਰ ਦੇ ਮਰਨ ਨੂੰ ਮੈਂ ਮੌਤ ਨਹੀਂ ਗਿਣਦਾ ਤੇ ਨਹੀਂ ਮੰਨਦਾ।
ਹੂੰ ਹੂੰ
ਮੈਂ ਫਿਰ ਦੁਖੀ ਹੋ ਕੇ ਕਹੂੰਗਾ, ਜਿਹੜੇ ਨਹੀਂ ਬੋਲਦੇ ਉਹਨਾਂ ਨੂੰ ਬੋਲਣਾ ਚਾਹੀਦਾ। ਹਰਨਾਮ ਸਿੰਘ ਦੀ ਜ਼ਮੀਰ ਮਰ ਚੁੱਕੀ ਆ, ਉਹ ਵਿਕ ਚੁੱਕਿਆ, ਗਿਰਵੀ ਰੱਖਿਆ ਗਿਆ ਉਹਨਾਂ ਦੇ ਕੋਲ, ਬੀਜੇਪੀ ਵਾਲਿਆਂ ਕੋਲ, ਕਾਂਗਰਸ ਵਾਲਿਆਂ ਦੇ ਕੋਲ, ਦਿੱਲੀ ਵਾਲਿਆਂ ਕੋਲ। ਬਾਬਾ ਹਰਨਾਮ ਸਿੰਘ ਜੀ, ਵਾਹਿਗੁਰੂ ਬਾਬਾ ਰਾਮ ਸਿੰਘ ਜੀ ਨੂੰ, ਦਮਦਮੀ ਟਕਸਾਲ ਦੇ ਸਿੰਘਾਂ ਨੂੰ ਅਸੀਂ ਬੇਨਤੀ ਕੀਤੀ ਆ। ਦਮਦਮੀ ਟਕਸਾਲ ਦੇ ਜਿਹੜੇ ਜਿਉਂਦੀ ਜਾਗਦੀ ਜ਼ਮੀਰ ਵਾਲੇ ਸਿੰਘ ਨੇ ਅਮਰੀਕਾ 'ਚ ਬੈਠੇ ਭਾਈ ਜਸਵਿੰਦਰ ਸਿੰਘ ਨਿਹੰਗ ਸਿੰਘ, ਭਾਈ ਦਲਜੀਤ ਸਿੰਘ ਕੈਨੇਡਾ 'ਚ, ਭਾਈ ਬਲਜੀਤ ਸਿੰਘ ਕੈਨੇਡਾ 'ਚ, ਹੋਰ ਬਹੁਤ ਸਾਰੇ ਸਿੰਘ, ਜਥੇਦਾਰ ਬਾਬਾ ਲਹਿਣਾ ਸਿੰਘ ਜੀ ਦਮਦਮੀ ਟਕਸਾਲ ਤੋਂ, ਦਾਸ ਬਲਵੰਤ ਸਿੰਘ, ਜਿੰਨੇ ਦਮਦਮੀ ਟਕਸਾਲ ਦੇ ਸਿੰਘ ਤੇ ਵਿਦਿਆਰਥੀ ਨੇ ਉਹ ਸਿਧਾਂਤਕ ਤੌਰ ਤੇ ਅੱਜ ਧੁੰਮੇ ਦੀਆਂ ਇਹਨਾਂ ਕੁਰੀਤੀਆਂ ਦਾ ਠੋਕ ਕੇ ਖੰਡਨ ਕਰਦੇ ਨੇ।
ਸਾਰੇ ਪੰਥ ਵਿੱਚ ਬੋਲੇ ਆ, ਉਹਦੇ ਬੰਦੇ ਧਮਕੀਆਂ ਦੇਣ ਤੇ ਉਤਰੇ ਹੋਏ ਆ ਵੀ ਤੁਹਾਡੇ ਜੀਆਂ ਦਾ ਪਿਛਲੇ ਦਿਨੀ ਭਾਈ ਲਖਵਿੰਦਰ ਸਿੰਘ ਆ ਆਦੀਆਂ ਪਿੰਡ ਦਾ, ਉਹਦੇ ਤੇ ਹਮਲਾ ਕੀਤਾ ਧੁੰਮੇ ਦੇ ਬੰਦਿਆਂ ਨੇ। ਕਿਉਂ ਕੀਤਾ? ਕਿ ਉਹਨੇ ਵਿਰੋਧ ਕੀਤਾ ਸੀ ਕਿ ਧੁੰਮਾ ਬੀਜੇਪੀ ਲਈ ਵੋਟਾਂ ਮੰਗਣ ਕਿਉਂ ਗਿਆ। ਜੇ ਉਸ ਇੱਕ ਨੇ ਵਿਰੋਧ ਕੀਤਾ ਤੇ ਉਹਦੇ ਗਲ ਪੈ ਕੇ ਉਹਤੇ ਸੱਟਾਂ ਲਾਈਆਂ ਨੇ, ਟਕੂਆਂ ਕੁਹਾੜੀਆਂ ਨਾਲ ਉੱਤੇ ਵਾਰ ਕੀਤੇ ਨੇ। ਹੁਣ ਇਹ ਸਾਨੂੰ ਧਮਕੀਆਂ ਦਿੰਦੇ ਆ, ਸ਼ਰੇਆਮ ਉਹਨਾਂ ਦੀ ਵੀਡੀਓ ਪਈ ਹੋਈ ਆ ਕਿ ਆਪਦੇ ਪਰਿਵਾਰਾਂ ਨੂੰ ਦੱਸ ਦਿਓ ਕੱਲ ਨੂੰ ਤੁਹਾਡੇ ਜੀ ਦਾ ਘਾਟਾ ਪੈ ਗਿਆ, ਫਿਰ ਸਾਨੂੰ ਨਾ ਆਖਿਓ ਬਾਬੇ ਹਰਨਾਮ ਸਿੰਘ ਨਾਲ ਪੰਗੇ ਲੈਣ ਵਾਲੇ ਬਾਜ ਆ ਜਾਣ। ਪਰ ਮੈਂ ਇੱਕ ਸਖਤ ਸ਼ਬਦਾਂ ਦੇ ਵਿੱਚ ਤਾੜਨਾ ਕਰਦਾ ਕਿ ਮੈਂ ਦਮਦਮੀ ਟਕਸਾਲ ਦਾ ਵਿਦਿਆਰਥੀ ਹਾਂ। ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਜਿਸ ਤਰਜ਼ ਤੇ ਉਹ ਲੜਿਆ ਮਰਦ, ਅਸੀਂ ਉਸ ਮਰਦ ਦੇ ਨਕਸ਼ੇ ਕਦਮਾਂ ਤੇ ਚੱਲਦੇ ਹੋਏ ਦਮਦਮੀ ਟਕਸਾਲ ਦੇ ਸਿਧਾਂਤਾਂ ਨੂੰ ਬਿਲਕੁਲ ਵੀ ਕਿਸੇ ਤਰ੍ਹਾਂ ਦਾ ਦਾਗ ਨਹੀਂ ਲੱਗਣ ਦੇਵਾਂਗੇ। ਜੇ ਲੱਗਦਾ ਦਿਸਿਆ ਤਾਂ ਅਸੀਂ ਆਪਣਾ ਖੂਨ ਡੋਲ ਕੇ ਧੋ ਦਿਆਂਗੇ। ਦਮਦਮੀ ਟਕਸਾਲ ਖਾਲਸੇ ਪੰਥ ਦੀ ਯੂਨੀਵਰਸਿਟੀ ਹੈ, ਸ਼ਹੀਦਾਂ ਦੀ ਸੰਸਥਾ ਹੈ, ਇਹ ਮਰਦਾਂ ਤੇ ਯੋਧਿਆਂ ਦੀ ਖਾਣ ਆ। ਇਹ ਹੀਜੜਿਆਂ ਪਖੰਡੀਆਂ ਲਈ ਦਮਦਮੀ ਟਕਸਾਲ ਨਹੀਂ ਸੀ ਬਣਾਈ। ਸਿਰ ਵੀ ਵਾਰਨੇ ਪਏ ਤੇ ਵਾਰਾਂਗੇ, ਇਸ ਦੇ ਮੁਖੀਆਂ ਨੇ ਵਾਰੇ ਨੇ ਤੇ ਅਸੀਂ ਉਸ ਘਰ ਦਾ ਲੂਣ ਪਾਣੀ ਖਾਧਾ। ਮੈਂ ਸੰਗਤ ਨੂੰ ਦੱਸ ਦੇਵਾਂ, ਦਮਦਮੀ ਟਕਸਾਲ ਦੇ ਸਿਧਾਂਤਾਂ ਦੀ ਪਹਿਰੇਦਾਰੀ ਕਰਦੇ ਹਾਂ। ਜੇ ਇਹਦੇ ਗੁੰਡਿਆਂ ਨੇ ਸਾਡਾ ਕੋਈ ਨੁਕਸਾਨ ਕੀਤਾ ਸਾਨੂੰ ਕੋਈ ਡਰ ਨਹੀਂ, ਪਰ ਜੇ ਸਤਿਗੁਰੂ ਨੇ ਜ਼ਿੰਦਗੀ ਦਿੱਤੀ, ਸਮਾਂ ਆਇਆ ਤਾਂ ਅਸੀਂ ਇਸ ਨੂੰ ਧੱਕੇ ਮਾਰ ਕੇ ਬਾਹਰ ਕੱਢ ਕੇ ਤੇ ਦਮਦਮੀ ਟਕਸਾਲ ਆਜ਼ਾਦ ਕਰਕੇ ਖਾਲਸੇ ਪੰਥ ਦੀ ਜਿੱਤ ਦਾ ਤੇ ਸੰਤ ਜਰਨੈਲ ਸਿੰਘ ਦੇ ਸਿਧਾਂਤਾਂ ਦਾ ਝੰਡਾ ਗੱਡ ਕੇ ਵਿਖਾਵਾਂਗੇ, ਲਕੀਰ ਖਿੱਚ ਕੇ ਲੜਾਂਗੇ ਹੁਣ ਇਹਦੇ ਨਾਲ।
ਓਕੇ,
ਇਹ ਕੋਈ ਮਰਜ਼ਾਦਾ, ਕੋਈ ਮਰਜ਼ਾਦਾ ਕੋਈ ਥਾਂ ਰਹਿਣ ਦਿੱਤੀ ਇਸ ਬੰਦੇ ਨੇ? ਕਾਂਗਰਸ ਨੇ ਇਹ ਯਾਰੀਆਂ ਪਾਵੇ, ਬੀਜੇਪੀ ਨਾਲ ਇਹ ਯਾਰੀਆਂ ਪਾਵੇ, ਕੁੰਭਾਂ ਦੇ ਜਾ ਜਾ ਕੇ ਉੱਥੇ ਉਹਨਾਂ ਦੀਆਂ ਬੀਬੀਆਂ ਹਿੰਦੂ ਧਰਮ ਵਾਲੀਆਂ ਦੱਸਣ ਡੀਆਂ ਕਿ ਇੱਥੇ ਮਲ ਮੂਤਰ ਰੁੜ ਕੇ ਆਉਣ ਡਿਆ, ਉਹ ਗੰਗਾ 'ਚ ਪਾਕ ਪਵਿੱਤਰ ਹੈਗੀ ਆ, ਉਹਦੇ ਵਿੱਚ ਜਾ ਕੇ ਚੁਬਕੀਆਂ ਲਾਉਂਦਾ। ਉੱਥੇ ਬੀੜੀਆਂ ਸਿਗਰਟਾਂ ਪੀਣ ਵਾਲੇ ਨਾਗੇ ਸਾਧੂ ਤੁਰੇ ਫਿਰਦੇ ਨੇ, ਉੱਥੇ ਫੜ ਕੇ ਕੜਛੀਆਂ ਤੇ ਉਹਨਾਂ ਦੀਆਂ ਇਹ ਇਹ ਵੇਟਰ ਬਣਿਆ ਉਹਨਾਂ ਦਾ, ਉੱਥੇ ਖਿਚੜੀਆਂ ਵੰਡਦਾ ਫਿਰਦਾ ਜੀ।
ਖੈਰ ਉਹਦੇ 'ਚ ਭਾਈ ਬਲਵੰਤ ਸਿੰਘ ਜੀ, ਹਰੇਕ ਧਰਮ ਹੈ ਜਿਹੜਾ ਉਹਨਾਂ ਨੂੰ ਆਪਣੀਆਂ ਮੁਬਾਰਕ ਨੇ, ਉੱਥੇ ਕੋਈ ਰਿਸਟ੍ਰਿਕਸ਼ਨ ਨਹੀਂ ਹੈ, ਉੱਥੇ ਕੋਈ ਮਨਾ ਨਹੀਂ ਹੈ, ਬੀੜੀਆਂ ਪੀਓ, ਤੰਬਾਕੂ ਪੀਓ, ਸਿਗਰਟ ਪੀਓ, ਕੋਈ ਮਨਾ ਨਹੀਂ ਹੈ। ਪਰ ਜਿਹੜੇ ਉੱਥੇ ਦੇ ਨਾਗੇ ਸਾਧੂ ਨੇ ਉਹ ਤਾਂ ਸ਼ਰੇਆਮ ਕਰਦੇ ਆ, ਭੰਗ ਪੀਂਦੇ ਆ, ਸਾਰਾ ਕੁਝ ਕਰਦੇ ਆ, ਉਹ ਤਾਂ ਉਹਨਾਂ ਦਾ ਧਰਮ ਹੈ। ਪਰ ਜੇ ਅਸੀਂ ਗੱਲ ਕਰਦੇ ਹਾਂ ਗੁਰਬਾਣੀ ਦੀ ਕਿ ਖੱਤਰੀ, ਬ੍ਰਾਹਮਣ, ਸੂਦ, ਵੈਸ ਉਪਦੇਸ਼ ਚੌ ਵਰਨਾ ਕੋ ਸਾਂਝਾ, ਜੇ ਸਾਡੇ ਲਈ ਤਾਂ ਸਾਰਿਆਂ ਲਈ ਉਪਦੇਸ਼ ਸਾਂਝਾ ਹੈ ਤੇ ਸਾਂਝੇ ਉਪਦੇਸ਼ ਵਾਲਾ ਜੇ ਉੱਥੇ ਚਲਾ ਵੀ ਗਿਆ, ਉਹਦੇ ਨਾਲ ਸਿੱਖ ਪੰਥ ਨੂੰ ਕੀ ਢਾਹ ਲੱਗੀ, ਇਹ ਥੋੜ੍ਹਾ ਜਿਹਾ ਕਲੀਅਰ ਕਰੋ ਤੁਸੀਂ।
ਬੜੀ ਵੱਡੀ ਢਾਹ ਲੱਗਦੀ ਆ ਜੀ। ਮਹਾਰਾਜ ਸਾਹਿਬ ਦੇ ਉਪਦੇਸ਼ਾਂ ਨੂੰ ਤੋੜਨਾ, ਪੰਜ ਪਿਆਰਿਆਂ ਦੀ ਰਹਿਤ ਮਰਜ਼ਾਦਾ, ਜਦੋਂ ਪੰਜ ਪਿਆਰੇ ਦੱਸਦੇ ਆ ਉਹ ਇਹ ਗੱਲ ਸਮਝਾਉਂਦੇ ਆ ਕਿ ਕਿਸੇ ਸਿੱਖ ਨੇ ਮੰਦਿਰ ਵਿੱਚ ਨਹੀਂ ਜਾਣਾ, ਮਸਜਿਦ ਵਿੱਚ ਨਹੀਂ ਜਾਣਾ, ਕਿਸੇ ਵੀ ਇਹੋ ਜਿਹੇ ਜਾ ਕੇ ਮੱਟਾਂ ਤੇ ਇਹੋ ਜਿਹੀਆਂ ਜਗ੍ਹਾ ਤੇ ਤੀਰਥਾਂ ਤੇ ਕਰਮ ਕਾਂਡਾਂ ਦੇ ਵਿੱਚ ਸਿੱਖ ਨੇ ਨਹੀਂ ਪੈਣਾ, ਰਹਿਣੀ ਬਹਿਣੀ ਦੇ ਵਿੱਚ ਤਿਆਰ ਬਰ ਤਿਆਰ ਰਹਿਣਾ। ਰਹਿਤ ਮਰਜ਼ਾਦਾ ਸ੍ਰੀ ਅਕਾਲ ਤਖਤ ਸਾਹਿਬ ਦੀ ਲੈ ਆਓ, ਰਹਿਤ ਮਰਜ਼ਾਦਾ ਦਮਦਮੀ ਟਕਸਾਲ ਦੀ ਲੈ ਆਓ। ਜਿਸ ਰਹਿਤ ਮਰਜ਼ਾਦਾ ਦੇ ਵਿੱਚ ਗੁਰੂ ਸਾਹਿਬ ਨੇ ਸ਼ਬਦ ਸ਼ਬਦਾਂ ਵਿੱਚ ਤਾੜਨਾ ਕੀਤੀ ਹੈ ਸਿੱਖ ਨੂੰ ਵੀ ਕੋਈ ਵੀ ਕੁਰੀਤੀਆਂ ਦੇ ਵਿੱਚ ਖਾਲਸੇ ਪੰਥ ਨੇ ਨਿਆਰੇਪਣ ਦੇ ਵਿੱਚ ਰਹਿਣਾ, ਕਾਇਮ ਰਹਿਣਾ, ਤੇ ਇਹ ਉੱਥੇ ਕਰਦਾ ਕੀ ਆ ਜੀ? ਇਹ ਇਹਨੇ ਇਹ ਹੱਦਾਂ ਨਹੀਂ ਤੋੜੀਆਂ? ਕੀ ਸੰਤ ਜਰਨੈਲ ਸਿੰਘ ਕਦੀ ਇਸ ਤਰ੍ਹਾਂ ਦੇ ਸੀ? ਫਿਰ ਤਾਂ ਮਹਾਰਾਜ ਸਾਹਿਬ ਨੇ ਜਬ ਚੌਵੀ ਸਾਹਿਬ ਦੇ ਵਿੱਚ ਪੜ੍ਹ ਲਓ, ਕਿਸ਼ਨ ਬਿਸ਼ਨ ਕਬੂ ਮੈਂ ਧਿਆਉ, ਕਾਨ ਸੁਣੈ ਪਹਿਚਾਨ ਤਿੰਨ ਸੌ, ਲਿਵ ਲਾਗੀ ਮਰੀ ਲਿਵ ਲਾਗੀ ਮੋਰੀ ਪਗਨ ਸੋ।
ਹੂੰ ਖੈਰ ਆਪਾਂ
ਮਹਾਰਾਜ ਸਾਹਿਬ ਨੇ ਇਹਨਾਂ ਸਾਰਿਆਂ ਦਾ ਖੰਡਨ ਕੀਤਾ।
ਜੀ
ਸੰਤ ਬਾਬਾ ਜਰਨੈਲ ਸਿੰਘ ਜੀ ਇਸ ਦਾ ਖੰਡਨ ਕਰਦੇ ਰਹੇ ਨੇ।
ਔਰ
ਮਹਾਰਾਜ ਨੇ ਤਾਂ ਇਹ ਪਖੰਡਵਾਦ ਦੱਸਿਆ, ਬ੍ਰਾਹਮਣਵਾਦ ਤਾਂ ਹੈ ਹੀ ਪਖੰਡਾਂ ਦਾ ਘਰ ਆ।
ਜੀ, ਪਰ ਇਹਦੇ ਵਿੱਚ
ਗੁਰੂ ਨਾਨਕ ਸਾਹਿਬ ਨੇ ਬ੍ਰਾਹਮਣਵਾਦ ਦਾ ਪਖੰਡ ਕਰਕੇ ਮਹਾਰਾਜ ਨੇ ਅਵਤਾਰ ਧਾਰਿਆ ਤੇ ਆਖਿਆ ਇਹ ਬ੍ਰਾਹਮਣ ਪਖੰਡੀ ਨੇ।
ਜੀ
ਕਿੱਥੇ ਕਿੱਥੇ ਨਹੀਂ ਇਹਨਾਂ ਪਖੰਡ ਕੀਤੇ। ਫਿਰ ਅਸੀਂ ਉਹਨਾਂ ਲੋਕਾਂ ਨਾਲ ਯਾਰਾਨੇ ਪਾਉਣੇ ਆ, ਉਹਨਾਂ ਦਾ ਧਰਮ ਉਹਨਾਂ ਨੂੰ ਮੁਬਾਰਕ। ਇਹਨਾਂ ਲੋਕਾਂ ਨੇ ਸਾਡੇ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਦੇ ਸ਼ਹਾਦਤ ਕਰਵਾਈ ਤੇ ਚੰਦੂ ਚੰਦਰੇ ਨੇ ਤੱਤੀ ਰੇਤਾ ਸੀਸ ਵਿੱਚ ਪਾਉਂਦਾ, ਗੁਰੂ ਸਾਹਿਬ ਨੂੰ ਸ਼ਹੀਦ ਕਰਾਉਂਦਾ। ਗੰਗੂ ਬ੍ਰਾਹਮਣ ਆਉਂਦਾ, ਉਹ ਗੁਰੂ ਸਾਹਿਬ ਦੇ ਲਾਲ ਫੜਾਉਂਦਾ ਤੇ ਸ਼ਹੀਦ ਕਰਾਉਂਦਾ।
ਜੀ
ਸੁੱਚਾਨੰਦ ਕਾਜੀ ਫਤਵੇ ਲਵਾਉਂਦਾ। ਜ਼ਾਲਮ ਇੰਦਰਾ ਤੇ ਇਹਦੇ ਹਿੰਦੂ ਵਾਲੇ ਦੁਬਾਰਾ ਆਉਂਦੇ ਆ ਸੰਤਾਲੀ ਤੋਂ ਬਾਅਦ ਤੇ ਸਿੱਖਾਂ ਨਾਲ ਜਰਾਇਮ ਪੇਸ਼ਾ ਵਾਲਾ ਫਤਵੇ ਲਾਉਂਦੇ ਸਿੱਖਾਂ ਤੇ। ਕੀ ਕੀ ਨਹੀਂ ਇਹਨਾਂ ਨੇ ਕੀਤਾ। ਜਿਸ ਦਿਨ ਹੀ ਇਹਨਾਂ ਦਾ ਦੇਸ਼ ਬਣਿਆ, ਸੰਤਾਲੀ ਚ ਭਾਰਤ ਬਣਦਾ ਤੇ ਪਾਕਿਸਤਾਨ ਬਣਦਾ, ਦੋ ਮੁਲਕ ਬਣਦੇ ਆ, ਵਿਚਾਲੇ ਪੈ ਜਾਂਦੀ ਸਿੱਖ ਕੌਮ। ਤੇ ਉਹਨਾਂ ਨੇ ਇੱਕ ਕੀਤਾ ਕੀ, ਬਣਦਿਆਂ ਸਾਰ ਪਹਿਲਾਂ ਉਹਨਾਂ ਨੇ ਆਖਿਆ ਸਿੱਖ ਇੱਕ ਜਰਾਇਮ ਪੇਸ਼ਾ ਕੌਮ ਆ। ਉੱਨੀ ਸੌ ਛਪੰਜਾ ਦੇ ਵਿੱਚ ਉਹਨਾਂ ਨੇ ਹਰਿਮੰਦਰ ਸਾਹਿਬ ਦੇ ਉੱਤੇ ਫੌਜ ਚੜ੍ਹ ਕੇ ਹਮਲਾ ਕੀਤਾ, ਯਾਦ ਆਪ ਜੀ ਨੂੰ? ਉੱਨੀ ਸੌ ਚੁਰਾਸੀ ਦੇ ਬਾਅਦ ਫੇਰ ਉਹ ਜਾ ਕੇ ਸਤਾਈਆਂ ਅਠਾਈਆਂ ਸਾਲਾਂ ਬਾਅਦ ਫੇਰ ਜਾ ਕੇ ਤੀਹਾਂ ਸਾਲਾਂ ਬਾਅਦ ਆਣ ਕੇ ਤੇ ਫੇਰ ਹਮਲਾ ਕਰ ਦਿੰਦੇ ਆ।
ਹੂੰ
ਸਾਡੇ ਨਾਲ ਸਾਂਝ ਰਹੀ ਕਿੱਥੇ ਇਹਨਾਂ ਦੀ, ਦੱਸੋ ਕਿਹੜੇ ਮੂੰਹ ਨਾਲ ਅਸੀਂ ਜਾਂ ਇਸ ਸੰਸਥਾ ਦਾ? ਯਾਰੋ ਇੱਕ ਦਾ ਸਾਫ ਸੂਰਤ ਗੁਰਸਿੱਖ ਜਾ ਕੇ ਉੱਥੇ ਉਹਨਾਂ ਬ੍ਰਾਹਮਣਾਂ ਦੇ ਨਾਲ ਤੁਰਿਆ ਫਿਰੇ, ਬੀੜੀਆਂ ਪੀਣ ਵਾਲਿਆਂ ਨਾਲ, ਮਰ ਨਹੀਂ ਜਾਈਦਾ? ਕਿੱਥੇ ਦਮਦਮੀ ਟਕਸਾਲ ਦੇ ਮੁਖੀ ਨੇ, ਕਿਹੜੇ ਨੇ ਇੱਥੇ ਸੰਤ ਬਾਬਾ ਜਰਨੈਲ ਸਿੰਘ ਜੀ ਨੇ? ਵਿਖਾਓ ਕਿਤੇ ਮੈਨੂੰ ਫੋਟੋਆਂ ਵਿਖਾ ਦਿਓ।
ਨਹੀਂ ਪਰ
ਯਾਰ ਕੋਈ ਮਰਦਾਂ ਦੀ ਜਥੇਬੰਦੀ ਆ, ਉਹ ਲਹੂ ਪਵਿੱਤਰ ਖੂਨ ਡੋਲਿਆ ਸ਼ਹੀਦਾਂ ਨੇ, ਸ਼ਹਾਦਤਾਂ ਦਿੱਤੀਆਂ ਐ, ਇਤਿਹਾਸ ਸਿਰਜਿਆ ਹੈ।
ਜੀ ਜੀ
ਇਹ ਗੰਦ ਮਾਰਦਾ ਫਿਰਦਾ, ਇਹਨੇ ਕੀਤਾ ਕੀ ਨਹੀਂ ਦੱਸੋ ਅੱਜ ਤੱਕ ਜਿਹੜਾ ਇਹਨੇ ਚੰਗਾ ਕੰਮ ਕੀਤਾ ਕੌਮ ਲਈ, ਟਕਸਾਲ ਲਈ?
ਓਕੇ, ਹਾਂਜੀ। ਇਹਦੇ 'ਚ ਭਾਈ ਬਲਵੰਤ ਸਿੰਘ ਜੀ, ਗੁਰਬਾਣੀ ਦਾ ਇੱਕ ਸ਼ਬਦ ਆਉਂਦਾ, ਕੋਈ ਬੋਲੇ ਰਾਮ ਰਾਮ, ਕੋਈ ਖੁਦਾਏ, ਕੋਈ ਸੇਵੈ ਗੁਸਈਆਂ, ਕੋਈ ਅਲਾਏ। ਗੁਰੂ ਸਾਹਿਬ ਨੇ ਤਾਂ ਸਾਨੂੰ ਕਦੇ ਵੀ ਨਹੀਂ ਰੋਕਿਆ ਕਿ ਅਸੀਂ ਮੰਦਰ ਨਹੀਂ ਜਾਣਾ, ਮਸਜਿਦ ਨਹੀਂ ਜਾਣਾ, ਕਿਸੇ ਹੋਰ ਧਰਮ ਸਥਾਨ ਤੇ ਨਹੀਂ ਜਾਣਾ। ਉਹਨਾਂ ਨੇ ਤਾਂ ਬਕਾਇਦਾ ਪੀਰਾਂ ਫਕੀਰਾਂ ਦੀ, ਭਗਤ ਕਬੀਰ ਦੀ, ਸਾਰਿਆਂ ਦੀ ਬਾਣੀ ਵਿੱਚ ਪਾਤੀ ਕਿ ਮੇਰੇ ਲਈ ਨਾ ਕੋ ਬੈਰੀ ਨਹੀਂ ਬੇਗਾਨਾ, ਸਗਲ ਸੰਗ ਹਮਕੋ ਬਣਿਆਈ ਕਹਿ ਦਿੱਤਾ। ਪਰ ਦਮਦਮੀ ਟਕਸਾਲ ਦੇ ਮੁਖੀ ਦੇ ਉੱਧਰ ਜਾਣ ਨਾਲ ਬੜਾ ਵੱਡਾ, ਬਹੁਤ ਵੱਡਾ ਵਾਵੇਲਾ ਪੈਦਾ ਹੋ ਗਿਆ ਹੈ। ਦੁਨੀਆ ਭਰ ਦੇ ਵਿੱਚ ਜਿਹੜੀਆਂ ਆਮ ਸਿੱਖ ਜਥੇਬੰਦੀਆਂ ਨੇ, ਉਹਨਾਂ ਨੂੰ ਇਸ ਗੱਲ ਦਾ ਬੜਾ ਇਤਰਾਜ਼ ਹੋਇਆ ਹੈ। ਤੁਸੀਂ ਹੁਣ ਕੀ ਸੋਚਦੇ ਹੋ ਕਿ ਜਿਹੜੀ ਟਕਸਾਲ ਦਾ ਮੁੱਖ ਹੈੱਡ ਆਫਿਸ ਹੈ, ਉਹ ਹੈਗਾ ਚੌਕ ਮਹਿਤਾ, ਚੌਕ ਮਹਿਤਾ ਤੇ ਉਹਦਾ ਕਬਜ਼ਾ ਹੈ, ਉਹ ਆ ਰਿਹਾ ਹੈ। ਉੱਥੇ ਜਿਹੜੇ ਸਿੱਖ ਨੇ ਉਹਨਾਂ ਨੂੰ ਵੀ ਪਤਾ ਕਿ ਡੁਬਕੀ ਲਾ ਕੇ ਆਇਆ, ਜਨਮ ਸਫਲਾ ਕਰਕੇ ਆਇਆ। ਇਹਦੇ ਵਿੱਚ ਕੋਈ ਸੰਗਰਾਵਾਂ ਵਾਲੇ ਜਾਂ ਭਾਈ ਅਮਰੀਕ ਸਿੰਘ ਅਜਨਾਲਾ, ਜਿਨ੍ਹਾਂ ਦਾ ਪਿੱਛੇ ਦੇ ਕੇ ਬਿਆਨ ਵੀ ਆਇਆ ਸੀ, ਕੋਈ ਉਹਦੇ ਉੱਤੇ ਪ੍ਰਤੀਕਰਮ ਭਾਈ ਹਰਨਾਮ ਸਿੰਘ ਧੁੰਮਾ ਦਾ ਨਹੀਂ ਆਇਆ। ਉਹਨੇ ਭਾਈ ਅਮਰੀਕ ਸਿੰਘ ਅਜਨਾਲਾ ਨੇ ਆਪਣੀ ਵੀਡੀਓ ਦੇ ਵਿੱਚ ਜ਼ਿਕਰ ਕੀਤਾ ਕਿ ਮੈਨੂੰ ਸੰਗ ਆਉਂਦੀ ਹੈ ਕਿ ਦਮਦਮੀ ਟਕਸਾਲ ਦਾ ਜਿਹੜਾ ਆਪੂ ਬਣਿਆ ਮੁਖੀ ਹੈ ਉਹ ਸਮਲਿੰਗੀ ਹੈ, ਤੇ ਉਸ ਤੋਂ ਬਾਅਦ ਕੋਈ ਉਹ ਜਵਾਬ ਨਹੀਂ ਉਸ ਦਾ ਕੋਈ ਆਇਆ। ਇਹਦੇ ਬਾਰੇ ਜਾਂਦੇ ਜਾਂਦੇ ਦੋ ਤਿੰਨ ਮਿੰਟ ਨੇ, ਤੁਹਾਡਾ ਭਾਈ ਹਰਨਾਮ ਸਿੰਘ ਧੁੰਮਾ ਉਹਨਾਂ ਨੂੰ ਸੁਨੇਹਾ ਕੀ ਹੈ ਜੀ ਅਖੀਰ ਦੇ ਵਿੱਚ?
ਅਖੀਰ ਦੇ ਵਿੱਚ ਇਹ ਆ, ਇਹ ਦਮਦਮੀ ਟਕਸਾਲ ਖਾਲਸੇ ਪੰਥ ਦੀਆਂ ਰਹੁ ਰੀਤਾਂ ਤੇ ਮਰਜ਼ਾਦਾ ਨੂੰ ਕਾਇਮ ਰੱਖਣ ਲਈ ਸਾਜੀ ਗਈ ਸੀ। ਖਾਲਸੇ ਪੰਥ ਦੀ ਸਿਧਾਂਤ ਦੀ ਗੱਲ ਕਰਦੀ, ਮਰਜ਼ਾਦਾ ਦੀ ਨਿਹੰਗ ਸਿੰਘ ਸੰਪਰਦਾਵਾਂ ਦੇ ਵਿੱਚ ਵੇਖ ਲਓ, ਪੁਰਾਤਨ ਜਥੇਬੰਦੀਆਂ ਬੁੱਢਾ ਦਲ, ਤਰਨਾ ਦਲ, ਦਮਦਮੀ ਟਕਸਾਲ ਤੇ ਬਾਬਾ ਬਿਧੀ ਚੰਦ, ਇਹ ਵੱਡੀਆਂ ਚਾਰ ਸੰਪਰਦਾਵਾਂ ਜਿਹੜੀਆਂ ਗੁਰੂ ਕਾਲ ਤੋਂ ਚੱਲੀਆਂ ਆ ਰਹੀਆਂ ਨੇ, ਜਿਨ੍ਹਾਂ ਦੀ ਮਰਜ਼ਾਦਾ ਕਾਇਮ ਆ। ਇਸ ਬੰਦੇ ਨੇ ਆਣ ਕੇ ਮਰਜ਼ਾਦਾ ਨੂੰ ਸੱਟ ਮਾਰੀ ਆ, ਮਰਜ਼ਾਦਾ ਦਾ ਘਾਣ ਕੀਤਾ, ਸਿੱਖ ਸਿਧਾਂਤਾਂ ਦੀ ਉਲੰਘਣਾ ਕੀਤੀ ਆ, ਰਹਿਤ ਮਰਜ਼ਾਦਿਆਂ ਤੇ ਰਹਿਤਨਾਮਿਆਂ ਦੇ ਬਾਹਰ ਜਾ ਕੇ ਬੰਦੇ ਨੇ ਬਿਪਰਵਾਦ ਦੇ ਵਿੱਚ ਪੈ ਗਿਆ ਜਾ ਕੇ। ਇਹਨੂੰ ਇਹ ਮੈਂ ਤਾੜਨਾ ਕਰਦਾ, ਕੋਈ ਬੇਨਤੀ ਨਹੀਂ ਕਰਦਾ, ਕੋਈ ਅਪੀਲ ਨਹੀਂ ਕਰਦਾ, ਮੈਂ ਇਸ ਨੂੰ ਤਾੜਨਾ ਕਰਦਾ ਕਿ ਜਿੱਧਰੋਂ ਆਇਆ ਉਧਰ ਨੂੰ ਜਾ ਕੇ ਉਹ ਨਾਗਿਆਂ ਦੇ ਮੱਠ ਵਿੱਚ ਵੜ ਜਾਵੇ ਜਾ ਕੇ, ਤੇ ਉਹ ਨਾਗਪੁਰ ਵਾਲੇ ਜਿਹੜੇ ਚਾਹੁੰਦੇ ਆ ਕਿ ਸਿੱਖ ਪੰਥ ਨੂੰ ਨਿਗਲ ਜਾਈਏ, ਸਿੱਖ ਕੌਮ ਨੂੰ ਖਾ ਜਾਈਏ, ਇਹਨਾਂ ਦੇ ਤਖਤਾਂ ਤੇ ਕਬਜ਼ਾ ਕਰ ਲਈਏ, ਇਹਨਾਂ ਦੀ ਸ਼੍ਰੋਮਣੀ ਕਮੇਟੀ ਸੰਸਥਾ ਤੇ ਕਬਜ਼ਾ ਕਰ ਲਈਏ, ਦਮਦਮੀ ਟਕਸਾਲ ਤੇ ਕਬਜ਼ਾ ਕਰ ਲਈਏ, ਉਹ ਭੁੱਲ ਕੇ ਭੁਲੇਖੇ ਕੱਢ ਦੇਣ। ਇਹਨੇ ਜਾਣਾ ਤੇ ਜੀ ਸਦਕੇ ਲੱਖ ਵਾਰੀ, ਇਹਦਾ ਉਹਦੇ ਲਈ ਨਾਂਗਿਆਂ ਲਈ ਥਾਂ ਤੇ ਨਾਗਪੁਰ ਦੇ ਵਿੱਚ ਜਾ ਕੇ ਡੇਰੇ ਲਾ ਲਵੇ, ਕਿਸੇ ਮੱਠ ਮੁੱਠ ਤੇ ਬਹਿ ਜਾਵੇ। ਦਮਦਮੀ ਟਕਸਾਲ ਦੇ ਵਿੱਚ ਇਹਦੇ ਲਈ ਕੋਈ ਥਾਂ ਨਹੀਂ, ਨਹੀਂ ਤੇ ਖਾਲਸੇ ਪੰਥ ਨੂੰ ਇਕੱਤਰ ਕਰਕੇ ਇਹਨੂੰ ਧੱਕੇ ਮਾਰ ਕੇ ਬਾਹਰ ਧਕੇਲਾਂਗੇ ਹੁਣ ਇੱਥੋਂ।
ਜੀ। ਤੁਹਾਡਾ ਦੇ ਦਾ ਸਮਾਂ ਕੱਢਿਆ, ਉਹਦੇ ਲਈ ਤੁਹਾਡਾ ਤਹਿ ਦਿਲੋਂ ਧੰਨਵਾਦ। ਚੜ੍ਹਦੀ ਕਲਾ ਰਹੋ, ਗੁਰੂ ਗ੍ਰੰਥ ਤੇ ਗੁਰੂ ਪੰਥ ਦੀ ਸੇਵਾ ਕਰਦੇ ਰਹੋ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਪਵਿੱਤਰ ਸਰੂਪ ਜਿਹੜੇ ਗੁੰਮ ਹੋਏ ਸਨ, ਕਿਉਂਕਿ ਤੁਹਾਨੂੰ ਉਸ ਵੇਲੇ ਗ੍ਰਿਫਤਾਰ ਵੀ ਕੀਤਾ ਗਿਆ ਸੀ, ਤੇ ਉਹਦਾ ਕੁਝ ਬਣਿਆ ਜਾਂਦੇ ਜਾਂਦੇ ਇੱਕ ਮਿੰਟ ਦੇ ਵਿੱਚ ਦੱਸ ਕੇ ਜਾਇਓ ਜ਼ਰੂਰ।
ਬਿਲਕੁਲ ਨਹੀਂ ਜੀ, ਕਦੀ ਵੀ ਨਹੀਂ ਚਾਹੁੰਦਾ ਭਾਰਤੀ ਸਿਸਟਮ ਦਾ ਕਬਜ਼ਾ ਪੰਜਾਬ ਦੇ ਉੱਤੇ, ਉਹ ਨਹੀਂ ਚਾਹੁੰਦੇ ਕਿ ਸਿੱਖਾਂ ਦੀ ਸ਼੍ਰੋਮਣੀ ਕਮੇਟੀ, ਗੁਰੂ ਗ੍ਰੰਥ ਸਾਹਿਬ ਤੇ ਸਿੱਖੀ ਦਾ ਪ੍ਰਚਾਰ ਹੋ ਸਕੇ, ਸਿੱਖੀ ਦੇ ਡੰਕੇ ਵੱਜ ਸਕਣ, ਸਿੱਖੀ ਪ੍ਰਫੁੱਲਤ ਹੋ ਸਕੇ। ਉਹਨਾਂ ਤਾਂ ਨੁਕਸਾਨ ਕਰਨ ਦੀਆਂ ਵਿਉਂਤਾਂ ਗੁੰਦਣੀਆਂ ਤੇ ਇਹੋ ਜਿਹੇ ਜਿਹੜੇ ਇਹ ਟਕੇ ਟਕੇ ਤੇ ਵਿਕਣ ਵਾਲੇ ਆ, ਉਹ ਖਰੀਦਣਾ ਚਾਹੁੰਦੇ ਆ ਸ਼੍ਰੋਮਣੀ ਕਮੇਟੀ 'ਚ ਬਾਦਲ ਕੇ ਤੇ ਸਾਰਾ ਕੁਝ ਆਰ ਐਸ ਐਸ ਤੇ ਏਜੰਡੇ ਲਾਗੂ ਕਰਦੀ। ਕਿਉਂ ਲੱਭ ਕੇ ਦੇਣਗੇ ਸਾਡੇ ਗੁਰੂ ਸਾਹਿਬ ਦੇ ਸਰੂਪ? ਉਹਨਾਂ ਤਾਂ ਉੱਨੀ ਸੌ ਚੁਰਾਸੀ 'ਚ ਲੁੱਟਿਆ, ਤੋਸ਼ਾਖਾਨਾ ਨੂੰ ਸਾਨੂੰ ਮੋੜਿਆ, ਅੱਗ ਲਾ ਕੇ ਸਾੜਤਾ।
ਹੂੰ
ਸਿੱਖ ਰੈਫਰੈਂਸ ਲਾਇਬ੍ਰੇਰੀ ਅੱਗ ਲਾ ਕੇ ਸਾੜਤੀ। ਸਿੱਖ ਰੈਫਰੈਂਸ ਲਾਇਬ੍ਰੇਰੀ ਦੇ ਚੋਂ ਇਤਿਹਾਸ ਦੀਆਂ ਸਭ ਕੁਝ ਚੁੱਕ ਕੇ ਲੈ ਗਏ, ਉਹ ਨਹੀਂ ਮੋੜਿਆ ਤੇ ਉਹ ਸਾਨੂੰ ਤਿੰਨ ਸੌ ਅਠਾਈ ਸਰੂਪ ਕਿੱਥੋਂ ਲੈ ਦੇ ਦੇਣਗੇ ਜੀ? ਸਾਨੂੰ ਇਹਨਾਂ ਤੇ ਕੀ ਆਸ ਰੱਖਣੀ ਚਾਹੀਦੀ ਆ?
ਜੀ
ਇਹਨਾਂ ਤੇ ਕੋਈ ਆਸ ਨਹੀਂ। ਖਾਲਸਾ ਪੰਥ ਆਪਣੇ ਆਪ ਤੇ ਮਜ਼ਬੂਤ ਹੋਵੇਗਾ, ਸਾਰੇ ਹੱਕ ਕੌਮ ਲੈ ਲਵੇਗੀ। ਜਿਸ ਦਿਨ ਖਾਲਸੇ ਰਾਜ ਨੇ ਆਪਦੇ ਖਾਲਸੇ ਰਾਜ ਦੀਆਂ ਹੱਦਾਂ ਬੰਨੇ ਤੈਅ ਕਰ ਲਏ, ਉਸ ਦਿਨ ਲਵਾਂਗੇ, ਦੱਸਾਂਗੇ ਅਸੀਂ ਆਪ।
ਜੀ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਨ Bhai Balwant Singh Gopala, ਜਿਨ੍ਹਾਂ ਨਾਲ ਗੱਲਬਾਤ ਹੋਈ ਆ ਫੋਨ ਦੇ ਰਾਹੀਂ ਕਿ ਉਹਨਾਂ ਨੇ ਬਕਾਇਦਾ ਕਹਿੰਦੇ ਬੇਨਤੀ ਨਹੀਂ, ਤਾੜਨਾ ਹੈ ਕਿ ਹੁਣ ਧੁੰਮਾ ਚੌਕ ਮਹਿਤਾ ਨਾਲ ਵੜ ਗਿਆ, ਅਸੀਂ ਇੱਥੋਂ ਸਾਰੀਆਂ ਜਥੇਬੰਦੀਆਂ ਇਕੱਠੀਆਂ ਕਰਕੇ ਉਹਨੂੰ ਉੱਥੋਂ ਕੱਢਣ ਦਾ ਯਤਨ ਕਰਾਂਗੇ। ਮੇਰਾ ਇੱਕ ਉਪਰਾਲਾ ਸੀ ਕਿ ਦਮਦਮੀ ਟਕਸਾਲ ਦੇ ਬੜੇ ਸੀਨੀਅਰ ਉੱਨੀ ਸੌ ਅਠਾਸੀ ਤੋਂ ਪਹਿਲਾਂ ਦੇ ਉੱਥੇ ਵਿਚਰ ਰਹੇ ਨੇ Bhai Balwant Singh Gopala, ਜਾਣੀ ਪਛਾਣੀ ਸ਼ਖਸੀਅਤ ਨੇ, ਉਹਨਾਂ ਨਾਲ ਗੱਲਬਾਤ ਹੋਈ ਹੈ। ਤੇ ਮੇਰੇ ਤੋਂ ਬਾਅਦ ਛੇ ਵਜੇ ਪ੍ਰਾਈਮ ਟਾਈਮ ਦਵਿੰਦਰ ਬੈਨੀਪਾਲ ਜੀ ਲੈ ਕੇ ਹਾਜ਼ਰ ਹੋਣਗੇ। ਨੌ ਵਜੇ Dillan Di Saanjh programme ਨੂੰ ਫਿਰ ਰਿਪੀਟ ਕੀਤਾ ਜਾਏਗਾ, ਦੇਖਣਾ ਨਾ ਭੁੱਲਿਓ। ਪ੍ਰੋਗਰਾਮ ਨੂੰ ਸਪਾਂਸਰ ਕਰਨ ਲਈ ਜਿਹੜੇ ਥੱਲੇ ਨੰਬਰ ਆ ਰਹੇ ਨੇ ਉਹਨਾਂ ਨਾਲ ਜ਼ਰੂਰ ਸੰਪਰਕ ਕਰਿਆ ਜੇ। ਤੇ ਥਿੰਕ ਕਿਸ਼ੋਰ ਦੇ ਪ੍ਰਵਿੰਦਰ ਸਿੰਘ ਥਿੰਦ ਛੇ ਸੌ ਚਾਰ ਅੱਠ ਸੌ ਅਠਾਈ ਬਹੱਤਰ ਤੇਰਾਂ। ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ। ਰੱਬ ਰਾਖਾ।